ਕੌਂਗਰੇਜ ਆਜਾ ਹੀ ਮੇਜੀ ਖਰੋੜ ਆਏ ਆ ਸੁਭਾਸ਼ ਬਾਈਟਸ ਕਰਕੇ ਇੱਥੇ ਗਏ ਰੈੱਡ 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 ਟਾਕ ਦੇ ਵਿੱਚ ਬਾਈ ਸੁਭਾਸ਼ ਫੂਡਸ ਇਹਦੇ ਵਿੱਚੋਂ ਸਾਨੂੰ ਕੌਂਗਰੇਜ ਮਿਲਿਆ ਵਾ ਆ ਦੇਖੋ ਤੇ ਜਿਮ ਲਵਰ ਸੈਲਟ ਆ ਤੇ ਜਿਹੜੇ ਬੰਦੇ ਇੱਥੇ ਜਿਮ ਲਾ ਕੇ ਤੇ ਸੈਲਟ ਖਾਣ ਆਉਂਦੇ ਆ ਉਹ ਫਿਰ ਕੀ ਖਾਣਗੇ ਕੌਂਗਰੇਜ ਵੀ ਜਾਣਗੇ ਨਾਲ ਦੇ ਨਾਲ ਖੀਰੇ-ਹੂਰੇ ਵੀ ਜਾਣਗੇ ਚਲੋ ਜੀ ਇੱਥੇ ਬੰਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਆ ਦੇਖੋ ਬੜਾ ਟਰੱਕ ਬਾਈਸ ਵਾਸ਼ਪੋਰਟ ਜੀ ਉਹ ਉੱਧਰ ਗਿਆ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ ਹਾਂਜੀ ਅੱਜ ਜੀ ਇੱਥੇ ਪਹੁੰਚੇ ਹੋ ਸਭਾਤੀ ਵਾਲੇ ਜੀ ਜੀ ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀ ਕਿ ਜਿੰਮ ਤੋਂ ਸਿੱਧਾ ਮੈਂ ਆਇਆ ਇੱਥੇ ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ ਜਿਮ ਲਵਰ ਸੈਲਡ ਲਿਖਿਆ ਹੋਇਆ ਵਾ 180 ਰੁਪਏ ਦਾ ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ ਮੈਨੂੰ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ ਤੇ ਮੈਂ ਖੋਦ ਇੱਕ ਵੈਜੀਟੇਰੀਅਨ ਬੰਦਾ ਵਾ ਅਮਰ ਸ਼ਗਿਆ ਹੋਇਆ ਅਮਰਤਾਰੀ ਸਿੰਘ ਆ ਆ ਵੇਖੋ ਆਖੋ ਮੇਰਾ ਗਾਤਰਾ ਠੀਕ ਹੈ ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ ਕਾਕਰਚ ਨਿਕਲਿਆ ਬਹੁਤ ਵੱਡਾ ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਆ ਠੀਕ ਆ ਉਹ ਤੁਹਾਨੂੰ ਵੀਡੀਓ ਸ਼ੋਅ ਹੋ ਜੇਗੀ ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇਨਸਪੈਕਟਰ ਆ ਜਿਹੜੀ ਵੀ ਇਹੋ ਜੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ ਉਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ ਕੋਕਰੇ ਤੁਸੀਂ ਖਵਾਈ ਜਾਂਦੇ ਲੋਕਾਂ ਨੂੰ ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ ਉਹਨਾਂ ਦੀ ਹੈਲਥ ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ ਹੈਨਾ ਜੇਕਰ ਹੈਲਥ ਦੇ ਨਾਲ ਹੀ ਅਸੀਂ ਸਮਝੌਤਾ ਕਰਨਾ ਪੈਸੇ ਪੂਰੇ ਦੇਣੇ ਆ ਤੇ ਸਾਨੂੰ ਚੀਜ਼ ਵੀ ਨਹੀਂ ਉਦਾਂ ਦੀ ਮਿਲੀ ਖਾ ਕੇ ਕੋਈ ਬਿਮਾਰ ਹੁੰਦਾ ਕਿਉਂ ਜਿਮੇਵਾਰ ਆ ਹਾਂ ਮੈਂ ਵੀ ਗੱਲ ਕਹਿਣਾ ਚਾਹੁੰਦਾ ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ ਮੈਨੂੰ ਕੋਈ ਫੂਡ ਪੋਇਜ਼ਨਿੰਗ ਹੁੰਦੀ ਆ ਤੇ ਉਹਦਾ ਜ਼ਿੰਮੇਵਾਰ ਕੌਣ ਆ ਇਥੋਂ ਦਾ ਫੂਡ ਇਨਸਪੈਕਟਰ ਹੋਏਗਾ ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ ਇਹ ਦੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ ਤੇ ਅੱਜ ਤਦੋਂ ਆਏ ਆ ਤੇ ਕਾਕਰੋਚ ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ ਇਹ ਲੱਗਦੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਜੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਜੀ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ ਜਦੋਂ ਤੁਸੀਂ ਤਿਆਰ ਕਰ ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜੀ ਵਿੱਚ ਪਾਉਣੀ ਆ ਸਬਜੀ ਦੇ ਨਾਲ ਨਾਲ ਵੇਚ ਆਹੀ ਕੀ ਕੀ ਪਾਈ ਜਾ ਰੇ ਕੌਕਰਜ ਵੀ ਤੁਸੀਂ ਪਾ ਕੇ ਦਈ ਜਾਂਦੇ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੰਦੇ ਨੂੰ ਕੌਕਰਜ ਅੱਜ ਹੀ ਮਜੀਠਾ ਰੋੜ ਆਏ ਆ ਸੁਬਾ ਅਸੀਂ ਬਾਈਕਸ ਕਰਕੇ ਇੱਥੇ ਆਈ। ਬ੍ਰੈਡ ਬ੍ਰੈਡ ਰੈੱਡ ਟਾਕ ਦੇ ਵਿੱਚ ਬਾਈ ਸੁਬਾਸ਼ ਫੂਡਸ ਇਹਦੇ ਵਿੱਚ ਤੁਹਾਨੂੰ ਕੌਕਰੇਚ ਮਿਲਿਆ ਵਾ। ਆ ਦੇਖੋ। ਤੇ ਜਿਮ ਲਵਰ ਸੈਲਟ ਆ ਤੇ ਜਿਹੜੇ ਬੰਦੇ ਇੱਥੇ ਜਿਮ ਲਾ ਕੇ ਤੇ ਸੈਲਟ ਖਾਣ ਆਉਂਦੇ ਆ। ਉਹ ਫਿਰ ਕੀ ਖਾਣਗੇ? ਕੌਕਰੇਚ ਵੀ ਜਾਣਗੇ ਨਾਲ ਤੇ ਨਾਲ ਖੀਰੇ-ਹੂਰੇ ਵੀ ਜਾਣਗੇ। ਚਲੋ ਜੀ। ਇਹ ਤੇ ਬੰਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਆ ਦੇਖੋ ਬੜਾ ਟਰੱਕ ਬਾਈਸ ਵਾਸ਼ਪੋਰਟ ਸੀ ਉਹਦੇ ਉੱਤੇ ਗੱਲ ਆ